ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਸਵਾਗਤ ਹੈ ਜੀ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਇਹ ਪਿੰਡ ਫਿਰੋਜ਼ਪੁਰ ਤੇ। ਕਿਸਾਨ ਵੀਰੋ, ਆਪਾਂ ਤੁਹਾਨੂੰ ਇਹ ਨੀਲੀ ਰਾਵੀ ਦੀ ਝੋਟੀ ਵਿਖਾਉਣੀ ਆ। ਪਹਿਲਾ ਸੂਆ ਇਸ ਟਾਈਮ ਸੂਣ ਵਾਲੀ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਕਿਸਾਨ ਭਰਾਵਾਂ ਨੂੰ ਰਿਕਵੈਸਟ ਆ, ਜਿਹੜੇ ਕਿਸਾਨ ਭਰਾ ਚੈਨਲ ਤੇ ਪਹਿਲੀ ਵਾਰੀ ਆਏ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਝੋਟੀ ਵਿਖਾਉਣੀ ਆ। ਇਸ ਟਾਈਮ ਇਹਨੇ ਪਹਿਲਾ ਸੂਆ ਸੂਣਾ ਵਾ ਤੇ ਬਾਈ ਕਹਿੰਦਾ ਇਹਦੇ ਪਹਿਲੀ ਤਰੀਕ ਨੂੰ ਦਿਨ ਪੂਰੇ ਆ। ਦੇਖ ਸਕਦੇ ਆ, ਚੰਗੀ ਝੋਟੀ ਆ, ਕੱਦ ਕਾਠ ਵਾਲੀ। ਬਾਈ ਕਹਿੰਦਾ ਇਹਦੀ ਮਾਂ ਦਾ ਮਿਲਕ ਰਿਕਾਰਡ ਉਹ 16 ਤੋਂ 17 ਲੀਟਰ ਸੀਗਾ। ਬਾਈ ਕਹਿੰਦਾ ਇਹ ਪਹਿਲੇ ਸੂਏ 11-12 ਕਿਲੋ ਦਾ ਆਰਾਮ ਨਾਲ ਪਾ ਦੂਗੀ। ਦੇਖ ਸਕਦੇ ਆ, ਚੰਗੀ ਝੋਟੀ ਹੈ ਨੀਲੀ ਰਾਵੀ ਦੀ ਕਿਸਾਨ ਵੀਰੋ। ਦੇਖ ਸਕਦੇ ਆ, ਚੰਗੇ ਪਿੱਠ ਪੁੱਠੇ ਦੀ ਝੋਟੀ ਕਹਿ ਸਕਦੇ ਆ ਆਪਾਂ। ਦੇਖ ਸਕਦੇ ਆ, ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ ਆ। ਦੇਖ ਸਕਦੇ ਆ, ਸਾਰੇ ਨਿਸ਼ਾਨ ਨੀਲੀ ਰਾਵੀ ਦੇ ਕਵਰ ਕਰਦੀ ਆ। ਚਾਰੇ ਪੈਰ ਚਿੱਟੇ ਆ ਗਏ ਆ, ਦੋਵੇਂ ਅੱਖਾਂ ਨੀਲੀਆਂ ਆ ਗਈਆਂ, ਠੋਡੀ ਦਾ ਨਿਸ਼ਾਨ ਚਿੱਟਾ ਆ ਗਿਆ। ਦੇਖ ਸਕਦੇ ਆ, ਆ ਦੇਖੋ, ਬਹੁਤ ਚੰਗਾ ਥਣ ਲੱਗਿਆ ਹੈ ਕਿਸਾਨ ਵੀਰੋ। ਆ ਦੇਖ ਸਕਦੇ ਆ, ਹਜੇ ਬਾਈ ਕਹਿੰਦਾ ਇਹਨੇ ਦਿਨ ਲੈ ਜਾਣੇ ਆ। ਵਧੀਆ ਹਵਾਨਾ ਬਾਈ ਕਹਿੰਦਾ ਤਿਆਰ ਕਰੂਗੀ ਇਹ। ਠੀਕ ਆ ਕਿਸਾਨ ਵੀਰੋ, ਆ ਦੇਖ ਸਕਦੇ ਆ ਤੁਸੀਂ। ਆ ਦੇਖੋ, ਆਪਾਂ ਤੁਹਾਨੂੰ ਹੱਥ ਲਾ ਕੇ ਵਿਖਾ ਦਿੰਦੇ ਆ। ਆ ਦੇਖੋ, ਚਾਰੇ ਥਣ ਪੀੜ੍ਹੀ ਦੇ ਪਾਵੇ ਵਾਂਗੂ ਨੁੱਕਰਾਂ ਤੇ ਲੱਗੇ ਹੋਏ ਆ। ਦੇਖ ਸਕਦੇ ਆ ਕਿਸਾਨ ਵੀਰੋ, ਆ ਦੇਖੋ, ਬਹੁਤ ਸੀਲ ਠੰਡੀ ਝੋਟੀ ਆ ਬਾਈ ਕਹਿੰਦਾ। ਆ ਦੇਖ ਸਕਦੇ ਆ, ਵਧੀਆ ਹਵਾਨਾ ਬਾਈ ਕਹਿੰਦਾ ਤਿਆਰ ਕਰ ਲੈਣਾ ਇਹਨੇ। ਆ ਦੇਖ ਸਕਦੇ ਆ, ਚਾਰ ਚਾਰ ਉਂਗਲਾਂ ਦਾ ਗੈਪ ਪੈਂਦਾ ਵਾ। ਦੇਖ ਸਕਦੇ ਆ ਕਿਸਾਨ ਵੀਰੋ, ਚੰਗੇ ਪਿੱਠ ਪੁੱਠੇ ਦੀ ਝੋਟੀ ਆ। ਦੇਖ ਸਕਦੇ ਆ, ਆ ਦੇਖੋ, ਵਧੀਆ ਬਾਈ ਕਹਿੰਦਾ ਇਹਨੇ 10-11 ਕਿਲੋ ਦਾ ਆਰਾਮ ਨਾਲ ਬਾਈ ਕਹਿੰਦਾ ਇਹਨੇ ਪਾ ਦੇਣਾ ਵਾ। ਆ ਦੇਖ ਸਕਦੇ ਆ, ਬਾਈ ਕਹਿੰਦਾ ਹਵਾਨਾ ਇਹਨੇ ਪੂਰੇ ਵਾਲ ਕੱਢ ਕੇ ਟੈਟ ਕਰਕੇ ਹਵਾਨਾ ਫਿਰ ਸੂਣਾ ਇਹਨੇ। ਠੀਕ ਆ ਕਿਸਾਨ ਵੀਰੋ, ਆ ਦੇਖ ਸਕਦੇ ਆ। ਤੇ ਬਾਈ ਨੇ ਜਿਹੜਾ ਪ੍ਰਾਈਸ ਕੀਤਾ ਹੋਇਆ ਵਾ ਉਹ 1,10,000 ਰੁਪਈਆ ਤੇ ਬਾਈ ਕਹਿੰਦਾ ਮੌਕੇ ਤੇ ਮਾਣ ਤਾਨ ਕਰ ਦਾਂਗੇ। ਜਿਸ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਗੱਲ ਕਰ ਲੈ, ਨੰਬਰ ਸਕਰੀਨ ਤੇ ਚੱਲੂਗਾ।